ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Mausam Punjab Da weather channel ਦੇ ਵਿੱਚ ਤੁਹਾਡਾ ਸਵਾਗਤ ਆ। ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਪੰਜਾਬ ਦੇ ਆਉਣ ਵਾਲੇ ਚੌਵੀ ਘੰਟੇ ਦੇ ਮੌਸਮ ਸੰਬੰਧੀ ਨਵੀਂ ਵੀਡੀਓ, ਤੇ ਇਸ ਤੋਂ ਬਿਨਾਂ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਅਗਲੇ ਪੰਜ ਦਿਨ ਮੌਸਮ ਆ ਜਿਹੜਾ ਉਹ ਕੀ ਕਰਵਟ ਲਊਗਾ, ਤੇ ਬੰਗਾਲ ਦੀ ਖਾੜੀ ਅਤੇ ਅਰਬ ਸਾਗਰ ਦੇ ਵਿੱਚ ਬਣ ਰਹੇ ਨਵੇਂ ਚੱਕਰਵਾਤੀ ਤੂਫਾਨਾਂ ਦਾ ਪੰਜਾਬ ਦੇ ਉੱਤੇ ਕੀ ਅਸਰ ਹੋਊਗਾ ਤੇ ਪੰਜਾਬ ਦੇ ਕਿਸਾਨਾਂ ਨੂੰ ਇਸ ਤੂਫਾਨਾਂ ਦਾ ਕੀ ਲਾਭ ਹੋਣ ਵਾਲਾ, ਇਹ ਸਾਰਾ ਕੁਝ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਦੱਸਾਂਗੇ। ਤੇ ਸਭ ਤੋਂ ਪਹਿਲਾਂ ਜੇਕਰ ਆਪਾਂ ਗੱਲ ਕਰੀਏ ਹਵਾਵਾਂ ਦੀ ਦਿਸ਼ਾ ਦੀ, ਤਾਂ ਹਵਾਵਾਂ ਇਸ ਵਕਤ ਪੂਰਬ ਦੀਆਂ ਪੰਜਾਬ ਦੇ ਵਿੱਚ ਬਹੁਤ ਤੇਜ਼ੀ ਦੇ ਨਾਲ ਚੱਲ ਰਹੀਆਂ ਤੇ ਪੰਜਾਬ ਦੇ ਵਿੱਚ ਪਿਛਲੇ ਦਿਨਾਂ ਤੋਂ ਬੜੀ ਭਿਆਨਕ ਗਰਮੀ ਆ ਜਿਹੜੀ ਉਹ ਪੈ ਰਹੀ ਆ। ਪਿੱਛੇ ਵੀ ਆਪਾਂ ਹਨੇਰੀ ਝੱਖੜ ਬਾਰੇ ਦੱਸਿਆ ਸੀ, ਜਿਹੜਾ ਕਿ ਪਰਸੋਂ ਸ਼ਾਮ ਦੇ ਟਾਈਮ ਬਹੁਤ ਜ਼ਬਰਦਸਤ ਤਰੀਕੇ ਨਾਲ ਪੰਜਾਬ ਦੇ ਵਿੱਚ ਆਇਆ ਸੀ ਤੇ ਕਈ ਥਾਵਾਂ ਤੇ ਵਰਖਾ ਵੀ ਹੋਈ ਆ। ਦਿੱਲੀ ਹਰਿਆਣੇ ਦੇ ਏਰੀਆ ਦੇ ਵਿੱਚ ਬਹੁਤ ਤੇਜ਼ ਤੂਫਾਨ ਸੀ, ਜਿਹਦੇ ਨਾਲ ਕਾਫੀ ਘਰਾਂ ਦੀਆਂ ਛੱਤਾਂ, ਟੀਨ ਵਗੈਰਾ ਵੀ ਉੱਡੇ ਆ, ਜਿਹਦੇ ਨਾਲ ਕਾਫੀ ਨੁਕਸਾਨ ਹੋਇਆ। ਤੇ ਹੁਣ ਆਪਾਂ ਗੱਲ ਕਰਦੇ ਹਾਂ ਸਿਸਟਮਾਂ ਦੀ। ਸਿਸਟਮ ਪੰਜਾਬ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ ਇੱਕ ਨਵਾਂ ਵੈਸਟਰਨ ਡਿਸਟਰਬੈਂਸ ਆ ਚੁੱਕਿਆ ਤੇ ਇੱਕ ਚੱਕਰਵਾਤ ਆ ਜਿਹੜਾ ਉਹ ਪਾਕਿਸਤਾਨ ਤੇ ਪੰਜਾਬ ਦੇ ਭਾਗਾਂ ਤੇ ਬਣ ਚੁੱਕਿਆ, ਜਿਹੜਾ ਕਿ ਅੱਜ ਰਾਤ ਤੋਂ ਪ੍ਰਭਾਵਿਤ ਕਰਨਾ ਸ਼ੁਰੂ ਕਰੂਗਾ ਆਪਣੇ ਪੰਜਾਬ ਦੇ ਮੌਸਮ ਨੂੰ ਤੇ ਪਹਾੜੀ ਇਲਾਕਿਆਂ ਦੇ ਮੌਸਮ ਨੂੰ। ਜੇਕਰ ਆਪਾਂ ਗੱਲ ਕਰੀਏ ਚੱਕਰਵਾਤਾਂ ਦੀ, ਇਸ ਤੋਂ ਬਿਨਾਂ ਇੱਕ ਅਰਬ ਸਾਗਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਮੁੰਬਈ ਦੇ ਕੋਲੇ ਇੱਕ ਬਹੁਤ ਜ਼ਬਰਦਸਤ ਚੱਕਰਵਾਤ ਬਣਿਆ ਹੋਇਆ ਤੇ ਇਸ ਤੋਂ ਬਿਨਾਂ ਇੱਕ ਬੰਗਾਲ ਦੀ ਖਾੜੀ ਦੇ ਵਿੱਚ ਵੀ ਨਵਾਂ ਸਾਈਕਲੋਨ ਆ ਜਿਹੜਾ ਉਹ ਬਣ ਚੁੱਕਿਆ, ਜਿਹੜੇ ਕਿ ਦੋਨੇ ਹੀ ਬਹੁਤ ਭਿਆਨਕ ਆ। ਇਹਨਾਂ ਦੇ ਨਾਲ ਪੱਛਮੀ ਭਾਗਾਂ ਦੇ ਵਿੱਚ ਗੋਆ, ਕੇਰਲਾ, ਬੰਬੇ, ਗੁਜਰਾਤ, ਇਹਨਾਂ ਭਾਗਾਂ ਮੂਸਲਾਧਾਰ ਵਰਖਾ ਹੋਣੀ ਆ। ਤੇ ਜਿਹੜਾ ਆਪਣੇ ਆ ਆਪਣੇ ਬੰਗਾਲ ਦੀ ਖਾੜੀ ਦੇ ਵਿੱਚ ਬਹੁਤ ਜ਼ਬਰਦਸਤ ਤੂਫਾਨ ਬਣ ਰਿਹਾ, ਇਹ ਹੌਲੀ ਹੌਲੀ ਉੱਤਰ ਭਾਰਤ ਵੱਲ ਨੂੰ ਆਊਗਾ ਸਾਈਕਲੋਨ ਦੇ ਰੂਪ ਦੇ ਵਿੱਚ, ਜਿਹਦੇ ਨਾਲ ਉਨੱਤੀ, ਤੀਹ, ਇਕੱਤੀ, ਇੱਕ ਤਰੀਕ ਨੂੰ ਪੰਜਾਬ ਤੇ ਪੰਜਾਬ ਦੇ ਸਾਰੇ ਨਾਲ ਲੱਗਦੇ ਇਲਾਕੇ ਉੱਤਰੀ ਭਾਰਤ ਦੇ ਵਿੱਚ ਮੂਸਲਾਧਾਰ ਵਰਖਾ ਹੋਊਗੀ। ਜੇਕਰ ਆਪਾਂ ਗੱਲ ਕਰੀਏ ਹੁਣ ਆਉਣ ਵਾਲੇ ਚੌਵੀ ਘੰਟਿਆਂ ਦੇ ਮੌਸਮ ਦੀ, ਤਾਂ ਆਉਣ ਵਾਲੇ ਚੌਵੀ ਘੰਟੇ ਦੇ ਵਿੱਚ ਪੰਜਾਬ ਦੇ ਵਿੱਚ ਕੱਲ੍ਹ ਮਿਤੀ ਚੌਵੀ ਤਰੀਕ ਨੂੰ, ਜਾਣੀ ਅੱਜ ਰਾਤ ਤੋਂ ਹੀ ਮੌਸਮ ਬਦਲਣਾ ਸ਼ੁਰੂ ਹੋ ਜਾਊਗਾ, ਲੇਕਿਨ ਤੜਕਸਾਰ ਤੋਂ ਹੁੰਦੇ ਹੋਏ ਦੁਪਹਿਰ ਤੱਕ ਪੰਜਾਬ ਦੇ ਬਹੁਤ ਸਾਰੇ ਭਾਗਾਂ ਦੇ ਵਿੱਚ ਭਾਰੀ ਤੂਫਾਨ ਦੇ ਨਾਲ ਤੇਜ਼ ਮੀਂਹ ਪੈਣ ਦੀ ਸੰਭਾਵਨਾ ਵਾ, ਜਿਹਦੇ ਵਿੱਚ ਤਰਨਤਾਰਨ, ਅੰਮ੍ਰਿਤਸਰ, ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੋਪੜ, ਕਪੂਰਥਲਾ, ਅਨੰਦਪੁਰ ਸਾਹਿਬ, ਮੋਹਾਲੀ, ਚੰਡੀਗੜ੍ਹ, ਪਟਿਆਲਾ, ਲੁਧਿਆਣਾ, ਮੋਗਾ, ਫਿਰੋਜ਼ਪੁਰ, ਫਰੀਦਕੋਟ, ਮਾਨਸਾ, ਫਾਜ਼ਿਲਕਾ, ਅਬੋਹਰ, ਇਸ ਤੋਂ ਬਿਨਾਂ ਬਰਨਾਲਾ, ਬਠਿੰਡਾ, ਸੰਗਰੂਰ, ਮਲੇਰਕੋਟਲਾ, ਪਟਿਆਲਾ, ਇਹ ਸਾਰੇ ਭਾਗਾਂ ਦੇ ਵਿੱਚ ਜ਼ਬਰਦਸਤ ਕਾਰਵਾਈਆਂ ਕੱਲ੍ਹ ਨੂੰ ਹੋਣ ਦੀ ਸੰਭਾਵਨਾ ਤੇ ਕਿਸਾਨ ਵੀਰਾਂ ਨੂੰ ਵੀ ਇਹਦਾ ਬਹੁਤ ਫਾਇਦਾ ਹੋਊਗਾ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਝੋਨਾ ਜਿਹੜਾ ਉਹ ਲੱਗਣ ਵਾਲਾ ਵਾ। ਇਸ ਤੋਂ ਬਾਅਦ ਉਨੱਤੀ, ਤੀਹ, ਇਕੱਤੀ ਤਰੀਕ ਨੂੰ ਬੰਗਾਲ ਦੀ ਖਾੜੀ ਵਾਲੇ ਤੂਫਾਨ ਕਰਕੇ ਮੂਸਲਾਧਾਰ ਵਰਖਾ ਹੋਊਗੀ ਉੱਤਰੀ ਭਾਰਤ ਦੇ ਵਿੱਚ, ਜਿਹਦੇ ਨਾਲ ਕਿਸਾਨ ਵੀਰਾਂ ਨੂੰ ਆਪਣਿਆਂ ਨੂੰ ਹੋਰ ਫਾਇਦਾ ਹੋਣ ਦੀ ਸੰਭਾਵਨਾ ਜਿਹੜੀ ਉਹ ਬਣ ਜੂਗੀ।
ਝੋਨੇ ਦੀ ਫਸਲ ਲਗਾਉਣ ਦੇ ਵਿੱਚ। ਅਤੇ ਇਸ ਤੋਂ ਬਿਨਾਂ ਜੇਕਰ ਆਪਾਂ ਗੱਲ ਕਰੀਏ ਰਾਜਸਥਾਨ ਦੇ ਵੀ ਕੁਝ ਭਾਗਾਂ ਦੇ ਵਿੱਚ ਇਹ ਵਰਖਾ ਹੋ ਸਕਦੀ ਆ। ਹਰਿਆਣਾ, ਦਿੱਲੀ, ਉੱਤਰਾਖੰਡ, ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼, ਇਹਨਾਂ ਸਾਰੇ ਭਾਗਾਂ ਦੇ ਵਿੱਚ ਜ਼ਬਰਦਸਤ ਹਨੇਰੀ ਝੱਖੜ ਦੇ ਨਾਲ, ਤੂਫਾਨ ਦੇ ਨਾਲ ਭਾਰੀ ਵਰਖਾ ਹੋਣ ਦੀ ਸੰਭਾਵਨਾ ਜਿਹੜੀ ਉਹ ਬਣੀ ਹੋਈ ਆ। ਅਤੇ ਜੇਕਰ ਗੱਲ ਕਰੀਏ ਆਪਾਂ ਆਉਣ ਵਾਲੇ ਪੰਜ ਦਿਨ ਦੀ, ਉਹਦੇ ਬਾਰੇ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਉਣ ਵਾਲੇ ਪੰਜ ਦਿਨ ਆ ਜਿਹੜਾ ਉਹ ਪੰਜਾਬ ਦਾ ਮੌਸਮ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਰਹੂਗਾ। ਜੇਕਰ ਆਪਾਂ ਗੱਲ ਕਰੀਏ ਆਉਣ ਵਾਲੇ ਪੰਜ ਦਿਨ ਦੇ ਪੰਜਾਬ ਦੇ ਮੌਸਮ ਦੀ, ਤਾਂ ਤੁਸੀਂ ਦੇਖ ਸਕਦੇ ਹੋ ਬਈ ਅਰਬ ਸਾਗਰ ਤੇ ਬੰਗਾਲ ਦੀ ਖਾੜੀ ਵਿੱਚ ਬੜੇ ਭਿਆਨਕ ਤੂਫਾਨ ਆ ਜਿਹੜੇ ਉਹ ਬਣ ਚੁੱਕੇ ਨੇ ਅਤੇ ਜਿਹੜੇ ਕਿ ਹੌਲੀ ਹੌਲੀ ਦੇਸ਼ ਦੇ ਵਿੱਚ ਜ਼ਬਰਦਸਤ monsoon ਵੀ ਲੈ ਕੇ ਆਉਣਗੇ ਅਤੇ ਭਾਰੀ ਵਰਖਾ ਵੀ ਕਰਨਗੇ। ਜੇਕਰ ਕੱਲ੍ਹ ਦੀ ਪਿਕਚਰ ਦੇਖੀਏ ਤਾਂ ਚੌਵੀ ਤਰੀਕ ਨੂੰ ਪੰਜਾਬ, ਹਰਿਆਣਾ, ਹਿਮਾਚਲ ਪ੍ਰਦੇਸ਼, ਉੱਤਰਾਖੰਡ, ਜੰਮੂ ਕਸ਼ਮੀਰ ਅਤੇ ਰਾਜਸਥਾਨ ਦੇ ਜਿਹੜੇ ਉੱਤਰ ਪੱਛਮੀ ਉੱਤਰ ਪੂਰਬੀ ਭਾਗ ਆ, ਇਹਨਾਂ ਦੇ ਵਿੱਚ ਜ਼ਬਰਦਸਤ ਹਨੇਰੀ ਝੱਖੜ ਦੇ ਨਾਲ ਜਿਹੜਾ ਤੂਫਾਨ ਆਉਣ ਦੀ ਸੰਭਾਵਨਾ ਅਤੇ ਬਹੁਤ ਭਾਰੀ ਵਰਖਾ ਜਿਹੜੀ ਉਹ ਇਹਨਾਂ ਇਲਾਕਿਆਂ ਦੇ ਵਿੱਚ ਕੁਝ ਸਮੇਂ ਲਈ ਹੋਣ ਦੀ ਸੰਭਾਵਨਾ, ਕਈ ਥਾਵਾਂ 'ਤੇ ਗੜੇਮਾਰੀ ਵੀ ਹੋ ਸਕਦੀ ਆ। ਅਤੇ ਗੱਲ ਕਰੀਏ ਆਪਾਂ ਪੱਚੀ ਤਰੀਕ ਦੀ, ਤਾਂ ਪੱਚੀ ਤਰੀਕ ਨੂੰ ਜੇਕਰ ਤੁਸੀਂ ਦੇਖ ਸਕਦੇ ਹੋ ਤਾਂ ਹਿਮਾਚਲ ਪ੍ਰਦੇਸ਼ ਅਤੇ ਉੱਤਰਾਖੰਡ ਦੇ ਵਿੱਚ ਕਾਰਵਾਈਆਂ ਹੋਣਗੀਆਂ, ਲੇਕਿਨ ਪੰਜਾਬ ਦੇ ਵੀ ਮੱਧ ਪੰਜਾਬ ਤੱਕ ਕੁਝ ਇਲਾਕਿਆਂ ਦੇ ਵਿੱਚ ਗਰਜ ਚਮਕ ਵਾਲੇ ਬੱਦਲ ਆ ਜਿਹੜੇ ਉਹ ਕ੍ਰੀਏਟ ਹੋਣਗੇ, ਜਿਨ੍ਹਾਂ ਹਨੇਰੀ ਝੱਖੜ ਦੇ ਨਾਲ ਮੀਂਹ ਪੈਣ ਦੀ ਸੰਭਾਵਨਾ। ਜੇਕਰ ਗੱਲ ਕਰੀਏ ਆਪਾਂ ਛੱਬੀ ਤਰੀਕ ਦੀ, ਤਾਂ ਛੱਬੀ ਤਰੀਕ ਨੂੰ ਤੁਸੀਂ ਦੇਖ ਸਕਦੇ ਹੋ ਗੁਜਰਾਤ, ਰਾਜਸਥਾਨ ਦੇ ਦੱਖਣੀ ਭਾਗ, ਮੱਧ ਪ੍ਰਦੇਸ਼ 'ਚ ਮੂਸਲਾਧਾਰ ਵਰਖਾ ਹੋਊਗੀ, ਉੱਤਰਾਖੰਡ, ਹਿਮਾਚਲ ਪ੍ਰਦੇਸ਼ 'ਚ ਭਾਰੀ ਵਰਖਾ ਹੋ ਸਕਦੀ ਆ ਅਤੇ ਨਾਰਥ ਈਸਟ ਇੰਡੀਆ ਦੇ ਵਿੱਚ ਜ਼ਬਰਦਸਤ ਵਰਖਾ, ਅਰਬ ਸਾਗਰ ਅਤੇ ਬੰਗਾਲ ਦੀ ਖਾੜੀ ਦੇ ਵਿੱਚ ਬਹੁਤ ਭਿਆਨਕ ਸਾਈਕਲੋਨ ਬਣ ਚੁੱਕੇ ਆ। ਗੱਲ ਕਰੀਏ ਆਪਾਂ ਉਸ ਤੋਂ ਬਾਅਦ ਜੀ ਛੱਬੀ ਤਰੀਕ ਦੀ, ਸਤਾਈ ਤਰੀਕ ਦੀ, ਸਤਾਈ ਤਰੀਕ ਨੂੰ ਤੁਸੀਂ ਦੇਖ ਸਕਦੇ ਹੋ ਹਰਿਆਣੇ ਦੇ ਕੁਝ ਭਾਗਾਂ ਦੇ ਵਿੱਚ ਕਾਰਵਾਈਆਂ ਜਿਹੜੀਆਂ ਉਹ ਸ਼ੁਰੂ ਹੋ ਜਾਣੀਆਂ। ਉੱਤਰਾਖੰਡ ਅਤੇ ਹਿਮਾਚਲ ਪ੍ਰਦੇਸ਼, ਨਾਰਥ ਈਸਟ ਇੰਡੀਆ ਦੇ ਵਿੱਚ ਵਰਖਾ ਹੋ ਸਕਦੀ ਹੈ, ਸੈਂਟਰ ਭਾਰਤ ਦੇ ਵਿੱਚ ਵਰਖਾ ਹੋਣ ਦੀ ਸੰਭਾਵਨਾ। ਉਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਅਠਾਈ ਤਰੀਕ ਦੀ। ਅਠਾਈ ਤਰੀਕ ਨੂੰ ਹਰਿਆਣਾ, ਪੰਜਾਬ, ਹਿਮਾਚਲ ਪ੍ਰਦੇਸ਼, ਉੱਤਰਾਖੰਡ, ਮੱਧ ਪ੍ਰਦੇਸ਼, ਇਹਨਾਂ ਸਾਰੇ ਭਾਗਾਂ ਦੇ ਵਿੱਚ ਅਤੇ ਜੰਮੂ ਕਸ਼ਮੀਰ ਦੇ ਭਾਗਾਂ ਦੇ ਵਿੱਚ ਜ਼ਬਰਦਸਤ ਵਰਖਾ ਦੀਆਂ ਕਾਰਵਾਈਆਂ ਜਿਹੜੀਆਂ ਉਹ ਸਟਾਰਟ ਹੋ ਜਾਣੀਆਂ, ਜਿਹੜੀਆਂ ਕਿ ਹੌਲੀ ਹੌਲੀ ਹੋਰ ਵਧਣਗੀਆਂ ਅਤੇ ਕਾਫੀ ਭਾਗਾਂ ਦੇ ਵਿੱਚ ਫੈਲਣਗੀਆਂ ਅਤੇ ਪੰਜਾਬ ਦੇ ਵਿੱਚ ਜ਼ਬਰਦਸਤ ਕਾਰਵਾਈ ਕਰਨਗੀਆਂ। ਉਸ ਤੋਂ ਬਾਅਦ ਗੱਲ ਜੇਕਰ ਆਪਾਂ ਕਰੀਏ ਜੀ ਉਨੱਤੀ ਤਰੀਕ ਦੀ, ਉਨੱਤੀ ਤਰੀਕ ਨੂੰ ਤੁਸੀਂ ਦੇਖ ਸਕਦੇ ਹੋ ਪੂਰੇ ਉੱਤਰੀ ਭਾਰਤ ਦੇ ਵਿੱਚ ਹੌਲੀ ਹੌਲੀ ਮੌਸਮ ਆ ਜਿਹੜਾ ਉਹ ਕਰਵਟ ਲੈ ਰਿਹਾ ਅਤੇ ਸਾਰਾ ਉੱਤਰ ਪ੍ਰਦੇਸ਼, ਹਰਿਆਣਾ, ਪੰਜਾਬ, ਹਿਮਾਚਲ ਪ੍ਰਦੇਸ਼, ਉੱਤਰਾਖੰਡ, ਜੰਮੂ ਕਸ਼ਮੀਰ ਅਤੇ ਰਾਜਸਥਾਨ ਦੇ ਕਈ ਭਾਗਾਂ ਦੇ ਵਿੱਚ ਜ਼ਬਰਦਸਤ ਵਰਖਾ ਹੋਣ ਦੀ ਸੰਭਾਵਨਾ। ਉਸ ਤੋਂ ਬਾਅਦ ਗੱਲ ਕਰੀਏ ਆਪਾਂ ਤੀਹ ਤਰੀਕ ਦੀ, ਤਾਂ ਤੀਹ ਤਰੀਕ ਨੂੰ ਤੁਸੀਂ ਦੇਖ ਸਕਦੇ ਹੋ ਪੂਰੇ ਪੰਜਾਬ ਦੇ ਵਿੱਚ, ਆਪਣੇ ਹਰਿਆਣੇ ਦੇ ਵਿੱਚ, ਉੱਤਰ ਪ੍ਰਦੇਸ਼ ਦੇ ਵਿੱਚ ਮੂਸਲਾਧਾਰ ਵਰਖਾ ਹੋਊਗੀ, ਜਿਹਦੇ ਕਰਕੇ ਪੰਜਾਬ ਦੇ ਕਿਸਾਨਾਂ ਨੂੰ ਕਾਫੀ ਲਾਭ ਹੋਣ ਦੀ ਸੰਭਾਵਨਾ ਬਣ ਰਹੀ ਆ। ਉਸ ਤੋਂ ਬਾਅਦ ਇਕੱਤੀ ਤਰੀਕ ਨੂੰ ਵੀ ਤੁਸੀਂ ਦੇਖ ਸਕਦੇ ਹੋ ਹਰਿਆਣਾ, ਪੰਜਾਬ, ਰਾਜਸਥਾਨ, ਜੰਮੂ ਕਸ਼ਮੀਰ, ਉੱਤਰਾਖੰਡ, ਹਿਮਾਚਲ ਪ੍ਰਦੇਸ਼, ਗੁਜਰਾਤ ਦੇ ਵਿੱਚ ਪੂਰੀ ਭਿਆਨਕ ਵਰਖਾ ਹੋਣ ਦੀ ਸੰਭਾਵਨਾ, ਜਿਹਦੇ ਨਾਲ ਕਾਫੀ ਨੁਕਸਾਨ ਵੀ ਹੋ ਸਕਦਾ, ਤੇਜ਼ ਹਵਾਵਾਂ ਵੀ ਚੱਲ ਸਕਦੀਆਂ। ਪਰ ਧਰਤੀ ਨੂੰ ਪਾਣੀ ਆ ਜਿਹੜਾ ਜਿਹਦੀ ਲੋੜ ਆ ਭਾਰੀ ਵਰਖਾ ਦੀ ਆਪਣੇ ਪੰਜਾਬ ਦੇ ਵਿੱਚ, ਉਹ ਜਿਹੜੀ ਹੋਣ ਦੀ ਸੰਭਾਵਨਾ ਬਣ ਰਹੀ ਆ। ਅਤੇ ਉਸ ਤੋਂ ਬਾਅਦ ਇੱਕ ਤਰੀਕ ਨੂੰ ਵੀ ਮੌਸਮ ਆ ਜਿਹੜਾ ਉਹ ਉੱਤਰੀ ਭਾਰਤ ਦੇ ਵਿੱਚ ਜ਼ਬਰਦਸਤ ਕਰਵਟ ਲਊਗਾ। ਇਕੱਤੀ ਤਰੀਕ ਨੂੰ ਇਕੱਤੀ ਤਰੀਕ ਨੂੰ ਵੀ ਕਈ ਇਲਾਕਿਆਂ ਦੇ ਵਿੱਚ ਮੂਸਲਾਧਾਰ ਵਰਖਾ ਹੋਣ ਦੀ ਜਿਹੜੀ ਉਹ ਸੰਭਾਵਨਾ ਬਣ ਰਹੀ ਆ। ਇਹ ਸੀਗਾ ਆਉਣ ਵਾਲੇ ਪੰਜ ਦਿਨ ਦਾ ਪੰਜਾਬ ਦਾ ਮੌਸਮ। ਉਮੀਦ ਕਰਦੇ ਆ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਊ। ਜੇਕਰ ਵਧੀਆ ਲੱਗੀ, ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ ਜੀ।